ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਇੱਥੇ ਹੀ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਵਿਨੋਦ ਸਿੰਘ ਜੀ, ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਸਮੁੱਚੇ ਖਾਲਸਾ ਪੰਥ ਨੇ ਵਜ਼ੀਰ ਖਾਨ ਦੀ ਫੌਜ ਨੂੰ ਲੱਕ ਤੋੜਵੀਂ ਹਾਰ ਦਿੱਤੀ। ਖਾਲਸੇ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਦੱਸਿਆ ਸੀ ਕਿ ਜ਼ੁਲਮੀ ਕੋਈ ਵੀ ਹੋਵੇ ਤੇ ਜ਼ਾਲਮ ਕੋਈ ਵੀ ਹੋਵੇ, ਜਦੋਂ ਗੁਰੂ ਕਾ ਖਾਲਸਾ ਆਪਣੀ ਆਈ ਦੇ ਉੱਤੇ ਆਉਂਦਾ ਤਾਂ ਉਹ ਜ਼ੁਲਮੀ ਰਾਜ ਦੀ ਜੜ ਪੁੱਟ ਦਿੰਦਾ।
ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਬਹੁਤ ਵੱਡੀ ਦੇਣ ਸਾਡੀ ਸਿੱਖ ਕੌਮ ਨੂੰ ਹੈ। ਅੱਜ ਉਹਨਾਂ ਨੂੰ ਸਿਜਦਾ ਕਰਨ ਦੇ ਲਈ ਔਰ ਨੌਜਵਾਨਾਂ ਦੇ ਇੱਕ ਲਈ ਇੱਕ ਚਾਨਣ ਮਨਾਰਾ ਬਾਬਾ ਬੰਦਾ ਸਿੰਘ ਬਹਾਦਰ। ਸਾਡੇ ਸਥਾਨ ਨੇ ਮੋਹਾਲੀ ਸ਼ਹਿਰ ਦੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ, ਪ੍ਰਸਾਰ ਕਰਾਂਗੇ।
ਸਿੱਖ ਕੌਮ ਦੀ ਆਨ ਤੇ ਸ਼ਾਨ ਨੂੰ ਬਰਕਰਾਰ ਇੱਥੋਂ ਰੱਖਿਆ ਗਿਆ ਸੀ। ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਨਾਂਦੇੜ ਸਾਹਿਬ ਤੋਂ ਚੱਲ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ, ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਅਸੀਂ ਵਾਰਸ ਹਾਂ। ਸਾਡਾ ਫਰਜ਼ ਬਣਦਾ ਕਿ ਇਹਨਾਂ ਉਹਨਾਂ ਚੀਜ਼ਾਂ ਨੂੰ ਨਾ ਭੁੱਲੀਏ।
ਦੇਖੋ, ਚੱਪੜਚਿੜੀ ਦਾ ਇਤਿਹਾਸ ਜਿਹੜਾ ਹੈਗਾ ਉਹ ਬਹੁਤ ਹੀ ਮਾਣਮੱਤਾ ਇਤਿਹਾਸ ਹੈਗਾ। ਬਾਦਲ ਸਾਹਿਬ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਚੱਪੜਚਿੜੀ ਦਾ ਜਦੋਂ ਇੱਥੇ ਉਸਾਰੀ ਕੀਤੀ ਸੀ ਮਨਾਰੇ ਫਤਿਹ ਦੀ, ਤੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਸਿੱਖਾਂ ਦੀ ਯਾਦਗਾਰ ਨੂੰ ਉਹਨਾਂ ਨੇ ਬਣਾਇਆ ਸੀ।
ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਦਾ ਜੋ ਨੀਂਹ ਪੱਥਰ ਹੈ ਉਹ ਇੱਥੋਂ ਰੱਖਿਆ ਸੀ ਔਰ ਵਜੀਦੇ ਨੂੰ ਮਾਰ ਕੇ ਉੱਥੇ ਫਤਿਹ ਮਾਰਚ ਦੇ ਰੂਪ 'ਚ ਇੱਥੋਂ ਗਏ ਸੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਅਤੇ ਸਮੁੱਚੇ ਖਾਲਸਾ ਪੰਥ ਨੂੰ ਸਰਹੰਦ ਫਤਿਹ ਦਿਵਸ ਅਤੇ ਪਹਿਲੇ ਖਾਲਸਾ ਰਾਜ ਦੇ ਸਥਾਪਨਾ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਪਾਂ ਸਾਰੇ ਹੀ ਇੱਥੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਖੜ੍ਹੇ ਹਾਂ। ਇੱਥੇ ਹੀ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਵਿਨੋਦ ਸਿੰਘ ਜੀ, ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਸਮੁੱਚੇ ਖਾਲਸਾ ਪੰਥ ਨੇ ਵਜ਼ੀਰ ਖਾਨ ਦੀ ਫੌਜ ਨੂੰ ਲੱਕ ਤੋੜਵੀਂ ਹਾਰ ਦਿੱਤੀ। ਇੱਥੇ ਹੀ ਵਜ਼ੀਰ ਖਾਨ ਨੂੰ ਪਾਰ ਬੁਲਾਇਆ ਗਿਆ, ਉਹਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਸਰਹੰਦ ਦੀ ਧਰਤੀ ਤੇ ਲਿਜਾਇਆ ਗਿਆ। ਖਾਲਸੇ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਦੱਸਿਆ ਸੀ ਕਿ ਜ਼ੁਲਮੀ ਕੋਈ ਵੀ ਹੋਵੇ ਤੇ ਜ਼ਾਲਮ ਕੋਈ ਵੀ ਹੋਵੇ, ਜਦੋਂ ਗੁਰੂ ਕਾ ਖਾਲਸਾ ਆਪਣੀ ਆਈ ਦੇ ਉੱਤੇ ਆਉਂਦਾ ਤਾਂ ਉਹ ਜ਼ੁਲਮੀ ਰਾਜ ਦੀ ਜੜ੍ਹ ਪੁੱਟ ਦਿੰਦਾ। ਇਹ ਜਿਹੜਾ ਦਿਨ ਵਾ ਖਾਲਸਾ ਪੰਥ ਲਈ ਬੜਾ ਵੱਡਾ ਹੈ। ਪਰ ਮੈਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ ਕਿ ਹੋਰ ਲੜਾਈਆਂ ਦੇ ਬਾਰੇ ਇੱਥੋਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਵਾ, ਭਾਰਤ ਦੇ ਜਾਂ ਪੰਜਾਬ ਦੇ, ਪਰ ਜਿਹੜੀ ਚੱਪੜਚਿੜੀ ਦੀ ਲੜਾਈ ਆ, ਜਿਹਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ, ਇੱਥੇ ਅਜਿੱਤ ਮੰਨੀ ਜਾਂਦੀ ਮੁਗਲ ਹਕੂਮਤ ਨੂੰ ਹਰਾਇਆ ਗਿਆ, ਚੱਪੜਚਿੜੀ ਦੇ ਲੜਾਈ ਦੇ ਬਾਰੇ ਆਮ ਸਕੂਲਾਂ ਦੇ ਵਿੱਚ ਜਾਂ ਭਾਰਤ ਦੇ ਸਕੂਲਾਂ ਕਾਲਜਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿਹੜੀਆਂ ਯਾਦਗਾਰਾਂ ਵਾ, ਉਹ ਪੂਰੇ ਇਸ ਖਿੱਤੇ ਦੇ ਵਿੱਚ ਹੋਣੀਆਂ ਚਾਹੀਦੀਆਂ। ਇਹ ਪੁਆਧ ਕਾ ਇਲਾਕਾ ਵਾ ਤੇ ਪੁਆਧ ਕਾ ਇਲਾਕਾ ਹਮੇਸ਼ਾ ਰਿਣੀ ਰਹੂਗਾ ਬਾਬਾ ਬੰਦਾ ਸਿੰਘ ਬਹਾਦਰ ਦਾ। ਇਸ ਕਰਕੇ ਇੱਕ ਤੇ ਇੱਥੇ ਇਹ ਜਿਹੜੀ ਜੰਗੀ ਯਾਦਗਾਰ ਬਣੀ ਆ, ਇਹਦੇ ਤੋਂ ਇਲਾਵਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਵੱਡੇ ਚੌਂਕ ਅਤੇ ਵੱਡੀਆਂ ਜਿਹੜੀਆਂ ਯਾਦਗਾਰਾਂ ਵਾ ਉਹ ਬਣਨੀਆਂ ਚਾਹੀਦੀਆਂ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਵੇਲੇ ਖਾਲਸਾ ਪੰਥ ਦੀ ਇਸ ਇਲਾਕੇ ਨੂੰ ਵੱਡੀ ਦੇਣ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਇੱਕ ਬਹੁਤ ਸਾਰੇ ਦੇਖਿਆ ਗਿਆ ਕਿ ਸਿੰਘ ਸ਼ਹੀਦਾਂ ਹੋ ਗਿਆ ਗੁਰਦੁਆਰਾ ਸਾਹਿਬ 'ਚ, ਇਹਦੀ ਅ, ਫਤਿਹ ਜੰਗ ਗੁਰਦੁਆਰਾ ਸਾਹਿਬ ਹੋ ਗਿਆ, ਇਹਦੇ ਨਜ਼ਦੀਕ ਠੇਕੇ, ਤੰਬਾਕੂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਖੁੱਲ੍ਹੀਆਂ ਨੇ। ਕੀ ਇਸ ਨੂੰ ਲੈ ਕੇ ਵੀ ਕੋਈ ਤੁਸੀਂ ਸਰਕਾਰ ਨੂੰ?
ਮੈਂ ਨਾ ਕੱਲ੍ਹ ਸਿੰਘ ਸ਼ਹੀਦਾਂ ਗਿਆ ਸੀ, ਉਹਦੇ ਨਾਲ ਹੀ ਹਲਾਲ ਮਾਸ ਦੀਆਂ ਦੁਕਾਨਾਂ ਵਾਂ ਤੇ ਕੁਛ ਤੰਬਾਕੂ ਦੀਆਂ ਪ੍ਰਬੰਧਕਾਂ ਨੇ ਮੇਰੇ ਧਿਆਨ 'ਚ ਲਿਆਂਦਾ ਸੀ।
ਜੀ।
ਤੇ ਮੈਂ ਗੁਰਦੁਆਰਾ ਸਿੰਘ ਸ਼ਹੀਦਾਂ ਜਾਂ ਹੋਰ ਵੀ ਜਿਹੜੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਆ ਤੇ ਭਾਵੇਂ ਮੰਦਿਰ ਵੀ ਹੋਣ, ਉਹਨਾਂ ਦੇ ਨੇੜੇ ਤੇੜੇ ਜੇ ਕੋਈ ਇਹੋ ਜਿਹੀਆਂ ਦੁਕਾਨਾਂ ਵਾ ਉਹ ਠੀਕ ਨਹੀਂ ਆ।
ਜੀ ਜੀ
ਉਹ ਤੇ ਪਹਿਲਾਂ ਪ੍ਰਸ਼ਾਸਨ ਦਾ ਹੀ ਇਹ ਫਰਜ਼ ਬਣਦਾ ਕਿ ਇਹੋ ਜਿਹੀਆਂ ਦੁਕਾਨਾਂ ਨਾ ਖੋਲ੍ਹਣ, ਕਿਉਂਕਿ ਸ਼ਹੀਦਾਂ ਦੇ ਪ੍ਰਤੀ ਸਾਡੀ ਬੜੀ ਭਾਵਨਾ ਵਾ।
ਜੀ।
ਤੋ ਮੇਰੀ ਕੱਲ੍ਹ ਡੀਸੀ ਮੈਡਮ ਦੇ ਨਾਲ ਇੱਥੋਂ ਜ਼ਿਲ੍ਹੇ ਦੇ ਨਾਲ ਗੱਲ ਹੋਈ ਸੀ ਫੋਨ ਤੇ, ਉਹਨਾਂ ਨੇ ਸਿੰਘ ਸ਼ਹੀਦਾਂ ਗੁਰਦੁਆਰਾ ਕਮੇਟੀ ਨੂੰ ਕਿਹਾ ਸੀ ਕਿ ਲੈਟਰ ਦੇਣ ਤੇ ਅਸੀਂ ਇਹਦੇ ਤੇ ਕੁਛ ਕਰਦੇ ਹਾਂ। ਪਰ ਇਹ ਤੇ ਵੇਖੋ ਹਰੇਕ ਨੂੰ ਆਪ ਹੀ ਚਾਹੀਦਾ ਵਾ ਕਿ ਇਹਨਾਂ ਸਥਾਨਾਂ ਦੇ ਨੇੜੇ ਸ਼ਰਾਬ ਦੇ ਠੇਕੇ ਜਾਂ ਤੰਬਾਕੂ ਦੀਆਂ ਦੁਕਾਨਾਂ ਜਾਂ ਹਲਾਲ ਮਾਸ ਦੀਆਂ ਦੁਕਾਨਾਂ ਜਿਹੜੀਆਂ ਨਹੀਂ ਚਾਹੀਦੀਆਂ। ਇਹ ਥਾਂ ਸਾਡੇ ਲਈ ਬੜੇ ਮੁਕੱਦਸ ਆ, ਇੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ, ਇਸੇ ਡੁੱਲੇ ਹੋਏ ਖੂਨ ਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ। ਇਹ ਮੁਲਕ ਨੂੰ ਚਾਹੀਦਾ ਵਾ, ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਆਪਣੇ ਸ਼ਹੀਦਾਂ ਦਾ ਅਦਬ ਤੇ ਸਤਿਕਾਰ ਕਾਇਮ ਰੱਖੇ। ਸਿੱਖ ਹਮੇਸ਼ਾ ਆਪਣੇ ਸ਼ਹੀਦਾਂ ਦਾ ਸਤਿਕਾਰ ਕਾਇਮ ਰੱਖਦੇ ਆ, ਉਹ ਕਦੀ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਪਰਾਲਾ, ਕਿਉਂਕਿ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਬਹੁਤ ਵੱਡੀ ਦੇਣ ਸਾਡੀ ਸਿੱਖ ਕੌਮ ਨੂੰ ਹੈ। ਅੱਜ ਉਹਨਾਂ ਨੂੰ ਸਿਜਦਾ ਕਰਨ ਦੇ ਲਈ ਔਰ ਨੌਜਵਾਨਾਂ ਦੇ ਇੱਕ ਲਈ ਇੱਕ ਚਾਨਣ ਮਨਾਰਾ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੂੰ ਯਾਦ ਰੱਖਣ ਦੇ ਲਈ ਵੱਡਾ ਉਪਰਾਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਕੀਤਾ ਜਾਂਦਾ। ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਔਰ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜੇ ਸਮੇਂ-ਸਮੇਂ ਸਿਰ ਅਜਿਹੇ ਉਪਰਾਲੇ ਕਰਦੇ ਰਹਿੰਦੇ ਨੇ।
ਅੱਛਾ, ਜਥੇਦਾਰ ਸਾਹਿਬ ਨੇ ਆਪਣੀ ਸਪੀਚ ਦੇ ਵਿੱਚ ਕਿਹਾ ਵੀ ਜਿਹੜੀ ਸਿੱਖਾਂ ਦੀ ਹਾਜ਼ਰੀ ਇੱਥੇ, ਇਲਾਕੇ ਦੀ ਸੰਗਤ ਦੀ ਹਾਜ਼ਰੀ ਉਹ ਘੱਟ ਹੈ, ਵੀ ਐਡੀ ਬੜੀ ਅਸੀਂ ਜੰਗ ਲੜੀ ਹੈ, ਕੀ ਕਾਰਨ ਹੈ?
ਦੇਖੋ, ਇਹਦੇ 'ਚ ਦੋ ਤਿੰਨ ਕਾਰਨ ਸੀਗੇ। ਇੱਕ ਤਾਂ ਸੜਕ ਵਾਲਾ ਬਹੁਤ ਵੱਡਾ ਕਾਰਨ ਸੀਗਾ, ਸੜਕ ਟੁੱਟੀ ਹੋਈ ਸੀਗੀ, ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਸੜਕ ਕੱਲ੍ਹ ਸ਼ੁਰੂ ਹੋਈ ਹੈ ਬਣਨੀ, ਪਰਸੋਂ ਸ਼ੁਰੂ ਹੋਈ ਹੈ। ਉਸ ਕਾਰਨ ਸੰਗਤ 'ਚ ਕਿਤੇ ਨਾ ਕਿਤੇ ਕਿਉਂਕਿ ਅਵੇਸਲਾਪਣ ਆ ਜਾਂਦਾ ਵੀ ਇਹ ਸੜਕ ਤਾਂ ਟੁੱਟੀ ਹੋਈ ਹੈ, ਅਸੀਂ ਕਿਉਂ ਜਾਣਾ। ਸੋ ਜਦੋਂ ਇਹ ਵਧੀਆ ਰੋਡ ਬਣ ਜੂਗੀ ਤਾਂ ਅਗਲੀ ਵਾਰੀ ਤੋਂ ਸ਼ਮੂਲੀਅਤ ਵੀ ਵਧੇਗੀ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਜਿੰਨੇ ਸਾਡੇ ਸਥਾਨ ਨੇ ਮੋਹਾਲੀ ਸ਼ਹਿਰ ਦੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ, ਪ੍ਰਸਾਰ ਕਰਾਂਗੇ ਔਰ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਉਹਨੂੰ ਵੱਡੇ ਪੱਧਰ ਤੇ ਉਲੀਕਾਂਗੇ।
ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਰਹਿੰਦ ਫਤਿਹ ਦਿਵਸ ਜੋ ਮਨਾਇਆ ਜਾ ਰਿਹਾ ਹੈ, ਉਹਦੀਆਂ ਸਾਰੀ ਸਮੁੱਚੀ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹੜਾ ਚੱਪੜਚਿੜੀ ਦੇ ਮੈਦਾਨਾਂ ਦੇ ਨਾਲ ਜੁੜਿਆ ਹੋਇਆ ਹੈ। ਇਹ ਸਿੱਖ ਕੌਮ ਦੀ ਆਨ ਤੇ ਸ਼ਾਨ ਨੂੰ ਬਰਕਰਾਰ ਇੱਥੋਂ ਰੱਖਿਆ ਗਿਆ ਸੀ। ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਨਾਂਦੇੜ ਸਾਹਿਬ ਤੋਂ ਚੱਲ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ, ਤੇ ਉਹਨਾਂ ਨੇ ਇੱਕ ਬਹੁਤ ਵੱਡੀ ਉਦਾਹਰਨ ਹੈ ਪੂਰੇ ਵਰਲਡ ਦੇ ਇਤਿਹਾਸ ਦੇ ਵਿੱਚ ਕਿ ਜਦੋਂ ਕੋਈ ਕੌਮ ਜ਼ੁਲਮ ਕਰਦੀ ਹੈ ਤੇ ਉਸ ਜ਼ੁਲਮ ਦਾ ਟਾਕਰਾ ਕਿਵੇਂ ਕਰਨਾ ਤੇ ਉਸ ਜ਼ੁਲਮ ਦਾ ਬਦਲਾ ਕਿਵੇਂ ਲੈਣਾ, ਇਹ ਸਭ ਤੋਂ ਵੱਡੀ ਉਦਾਹਰਨ ਹੈ ਜਿਹੜੀ ਵਰਲਡ ਦੇ ਇਤਿਹਾਸ ਦੇ ਵਿੱਚ ਚੱਪੜਚਿੜੀ ਦੇ ਮੈਦਾਨਾਂ ਤੋਂ ਮਿਲਦੀ ਹੈ। ਅੱਜ ਦੇ ਦਿਨ ਵਜੀਦੇ ਦਾ ਸਿਰ ਵੱਢ ਕੇ ਜਿਸ ਤਰੀਕੇ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇੱਕ ਕਿਸਮ ਦੀ ਮੈਂ ਕਹਿ ਸਕਦੀ ਹਾਂ ਕਿ ਸਿੱਖ ਰਾਜ ਦੀ ਨੀਂਹ ਰੱਖੀ ਸੀ, ਤੇ ਉਹਨਾਂ ਦਿਹਾੜਿਆਂ ਨੂੰ ਯਾਦ ਕਰਨਾ ਸਾਡਾ ਸਾਰਿਆਂ ਦਾ, ਅਸੀਂ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਅਸੀਂ ਵਾਰਸ ਹਾਂ, ਸਾਡਾ ਫਰਜ਼ ਬਣਦਾ ਕਿ ਇਹਨਾਂ ਉਹਨਾਂ ਚੀਜ਼ਾਂ ਨੂੰ ਨਾ ਭੁੱਲੀਏ ਔਰ ਖਾਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਉਸ ਇਤਿਹਾਸ ਦੇ ਨਾਲ ਜੋੜੀਏ, ਕਿਉਂਕਿ ਜਿਸ ਤਰੀਕੇ ਨਾਲ ਆਮ ਤੌਰ ਤੇ ਦੋਸ਼ ਲੱਗਦਾ ਹੈ ਕਿ ਸਾਡੇ ਸਿੱਖ ਕੌਮ ਦੇ ਬੱਚੇ ਪਤਿਤ ਹੁੰਦੇ ਜਾ ਰਹੇ ਨੇ, ਬਹੁਤ ਸਾਰੀਆਂ ਬੁਰਾਈਆਂ ਦੇ ਵਿੱਚ ਲਿਪਤ ਹੁੰਦੇ ਜਾ ਰਹੇ ਨੇ, ਤਾਂ ਅਜਿਹੇ ਮੌਕਿਆਂ ਤੇ ਜਦੋਂ ਅਸੀਂ ਇਹਨਾਂ ਦਿਨਾਂ ਤਿਉਹਾਰਾਂ ਤੇ ਬੱਚਿਆਂ ਦੀ ਸ਼ਮੂਲੀਅਤ ਕਰਵਾਉਂਦੇ ਹਾਂ, ਉਹਨਾਂ ਨੂੰ ਸਿੱਖ ਇਤਿਹਾਸ ਤੋਂ, ਗੁਰੂ ਇਤਿਹਾਸ ਤੋਂ ਜਾਣੂ ਕਰਾਉਂਦੇ ਹਾਂ, ਤਾਂ ਮੁੜ ਕੇ ਉਹ ਜਜ਼ਬਾ ਹੈ ਜਿਹੜਾ ਜਿਹੜਾ ਸਾਹਿਬ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੇ ਕੇ ਭੇਜਿਆ ਸੀ, ਉਹ ਜਜ਼ਬਾ ਬਰਕਰਾਰ ਹੁੰਦਾ ਹੈ। ਤੇ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਦੇ ਮੌਕੇ ਇੱਕ ਹੋਰ ਵੀ ਸੰਦੇਸ਼ ਸਾਨੂੰ ਸਾਰਿਆਂ ਨੂੰ ਇੱਥੋਂ ਲੈ ਕੇ ਜਾਣਾ ਚਾਹੀਦਾ ਹੈ ਕਿ ਜਦੋਂ ਤੱਕ ਸਿੱਖ ਕੌਮ ਇਕਮੁੱਠ ਨਹੀਂ ਹੁੰਦੀ, ਉਦੋਂ ਤੱਕ ਸਾਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਹੈ। ਉਹਨਾਂ ਚੁਣੌਤੀਆਂ ਦਾ ਜਿਹੜਾ ਕਿ ਸਾਨੂੰ ਸਿੱਖ ਕੌਮ ਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ, ਸਿੱਖ ਕੌਮ ਦਾ ਨਾਮੋ ਨਿਸ਼ਾਨ ਮਿਟਾਉਣ ਤੇ ਤੁਲੀਆਂ ਹੋਈਆਂ ਨੇ, ਭਾਵੇਂ ਕਿ ਇਹ ਇਤਿਹਾਸ ਗਵਾਹ ਹੈ ਕਿ ਸਿੱਖ ਕੌਮ ਕਦੇ ਦਬ ਨਹੀਂ ਸਕਦੀ, ਕਦੇ ਮਰ ਨਹੀਂ ਸਕਦੀ। ਸੋ ਪਰ ਇਹਨਾਂ ਦਿਨਾਂ ਦਿਹਾੜਿਆਂ ਨੂੰ ਸਾਨੂੰ ਐਸੇ ਤਰੀਕੇ ਨਾਲ ਹੁੰਮ ਹੁਮਾ ਕੇ ਜੋਸ਼ ਨਾਲ ਮਨਾਉਂਦੇ ਰਹਿਣਾ ਚਾਹੀਦਾ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਸਰਹੰਦ ਫਤਿਹ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਚੱਪੜਚਿੜੀ ਦਾ ਇਤਿਹਾਸ ਜਿਹੜਾ ਹੈਗਾ ਉਹ ਬਹੁਤ ਹੀ ਮਾਣਮੱਤਾ ਇਤਿਹਾਸ ਹੈਗਾ। ਬਾਦਲ ਸਾਹਿਬ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਚੱਪੜਚਿੜੀ ਦਾ ਜਦੋਂ ਇੱਥੇ ਉਸਾਰੀ ਕੀਤੀ ਸੀ ਮਨਾਰੇ ਫਤਿਹ ਦੀ, ਤੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਸਿੱਖਾਂ ਦੀ ਯਾਦਗਾਰ ਨੂੰ ਉਹਨਾਂ ਨੇ ਬਣਾਇਆ ਸੀ, ਤਾਂ ਜੋ ਕਿ ਸਾਡੀਆਂ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ, ਸਾਡੀ ਜਿਹੜੇ ਬੱਚੇ ਨੇ, ਉਹ ਸਾਡੀਆਂ ਜਿਹੜੀਆਂ ਇਤਿਹਾਸਿਕ ਥਾਵਾਂ ਨੇ ਉਹਨਾਂ ਨੂੰ ਉਹ ਯਾਦ ਰੱਖਣ। ਪਰੰਤੂ ਅਫਸੋਸ ਦੀ ਗੱਲ ਹੈ, ਜਦੋਂ ਦੇ ਬਾਦਲ ਸਾਹਿਬ ਨੇ ਸਰਕਾਰ ਗਈ ਹੈ ਉਹਨਾਂ ਤੋਂ ਬਾਅਦ ਇੱਥੇ ਸੜਕਾਂ ਦਾ ਵੀ ਬੜਾ ਬੁਰਾ ਹਾਲ ਹੈ। ਇਹ ਦੇਖੋ ਕਿ ਇੰਨੀ ਵਧੀਆ ਮੀਨਾਰੇ ਫਤਿਹ ਬਣੀ ਹੈ ਤੇ ਉਹਦੇ 'ਚ ਕੋਈ ਲਿਫਟ ਦਾ ਪ੍ਰਬੰਧ ਨਹੀਂ, ਕੋਈ ਸਾਫ਼ ਸਫਾਈ ਦਾ ਪ੍ਰਬੰਧ ਨਹੀਂ, ਕੋਈ ਸੜਕਾਂ ਦਾ ਪ੍ਰਬੰਧ ਨਹੀਂ। ਸੰਗਤ ਨੂੰ ਆਉਣਾ ਜਾਣਾ ਜਿਹੜਾ ਹੈਗਾ ਉਹ ਬਹੁਤ ਮੁਸ਼ਕਿਲ ਹੋ ਗਿਆ। ਸਰਕਾਰਾਂ ਨੂੰ ਇਹ ਚਾਹੀਦਾ ਕਿ ਇਹਨਾਂ ਥਾਵਾਂ ਦੀ ਜਿਹੜੀ ਸੰਭਾਲ ਆ ਉਹ ਕਰਨੀ ਚਾਹੀਦੀ।
ਦੇਖੋ, ਇਸ ਇਤਿਹਾਸ ਤੋਂ ਤਾਂ ਸਾਰੇ ਹੀ ਜਾਣੂ ਨੇ ਔਰ ਸਾਡਾ ਸਿੱਖਾਂ ਦਾ ਬੜਾ ਮਾਣਾ ਮੱਤਾ ਇਤਿਹਾਸ ਇਹਦੇ ਨਾਲ ਜੁੜਿਆ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਦਾ ਜੋ ਨੀਂਹ ਪੱਥਰ ਹੈ ਉਹ ਇੱਥੋਂ ਰੱਖਿਆ ਸੀ ਔਰ ਵਜੀਦੇ ਨੂੰ ਮਾਰ ਕੇ ਉੱਥੇ ਫਤਿਹ ਮਾਰਚ ਦੇ ਰੂਪ 'ਚ ਇੱਥੋਂ ਗਏ ਸੀ। ਅੱਜ ਸੰਗਤਾਂ ਦੇ ਵਿੱਚ ਮੈਂ ਤੁਹਾਨੂੰ ਕਹਾਂਗਾ, ਇਲਾਕੇ ਦੇ ਜਿਹੜੇ ਆਲੇ ਦੁਆਲੇ ਬੜਾ ਸ਼ੌਂਕ ਹੁੰਦਾ, ਕਿਉਂਕਿ ਮੈਨੂੰ ਯਾਦ ਹੈ ਜਦੋਂ ਇਹ ਸ਼ੁਰੂ ਕੀਤਾ ਸੀਗਾ ਉਦੋਂ ਮੇਰੇ ਵੱਲੋਂ ਹੀ ਸੰਗਤਾਂ ਵੱਲੋਂ ਅਸੀਂ ਫਤਿਹ ਬੁਰਜ ਬਣਾਉਣ ਵਾਸਤੇ ਬਾਦਲ ਸਾਹਿਬ ਨੂੰ ਚਿੱਠੀਆਂ ਦਿੱਤੀਆਂ ਸੀਗੀਆਂ, ਉਦੋਂ ਤੁਸੀਂ ਹੀ ਕਵਰ ਕੀਤਾ ਸੀ, ਮੈਨੂੰ ਯਾਦ ਹੈ। ਔਰ ਪਹਿਲੇ ਦਿਨ ਦੇ ਮੈਨੂੰ ਇੱਕ ਚੀਜ਼ ਦਾ ਅਫਸੋਸ ਜ਼ਰੂਰ ਹੈ ਕਿ ਜਦੋਂ ਸਟਾਰਟਿੰਗ ਦੇ ਵਿੱਚ ਫਤਿਹ ਮਾਰਚ ਸ਼ੁਰੂ ਹੋਇਆ ਸੀ ਉਦੋਂ ਸੰਗਤਾਂ ਦਾ ਇਕੱਠ ਤੇ ਹੁਣ ਸੰਗਤਾਂ ਦੇ ਇਕੱਠ ਵਿੱਚ ਬਹੁਤ ਜ਼ਿਆਦਾ ਫਰਕ ਹੈ। ਜਿਹੜਾ ਜਿੱਥੇ ਇਲਾਕੇ 'ਚ ਉਤਸ਼ਾਹ ਸੀਗਾ ਉੱਥੇ ਲੋਕੀ ਦੂਰੋਂ ਦੂਰੋਂ, ਚਾਹੇ ਉਹ ਨਿਹੰਗ ਜਥੇਬੰਦੀਆਂ ਹੋਣ ਚਾਹੇ ਹੋਰ ਸਿੱਖ ਜਥੇਬੰਦੀਆਂ ਹੋਣ, ਉਹ ਬੜੇ ਦੂਰੋਂ ਨੇੜਿਓਂ ਆਉਂਦੀਆਂ ਸੀ। ਔਰ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਅਪੀਲ ਕਰਾਂਗਾ, ਇਹ ਛੋਟਾ ਸਮਾਗਮ ਨਹੀਂ ਹੈ, ਇਹ ਬਹੁਤ ਵੱਡਾ ਪ੍ਰੋਗਰਾਮ ਹੈ। ਇੱਥੋਂ ਆਪਣੇ ਸਿੱਖਾਂ ਦਾ ਇੱਕ ਰਾਜ ਸਟਾਰਟ ਹੋਇਆ ਸੀਗਾ, ਤਾਂ ਸਾਰਿਆਂ ਨੂੰ ਚਾਹੀਦਾ ਕਿ ਇਸ ਪ੍ਰੋਗਰਾਮ ਨੂੰ, ਇਸ ਸਮਾਗਮ ਨੂੰ, ਇਸ ਦਿਹਾੜੇ ਨੂੰ ਬਹੁਤ ਉਤਸ਼ਾਹ ਨਾਲ ਮਨਾਉਣ।